ਹੈਗੇ ਜੇ ਕਿ ਦਵਾਂ?
ਜ਼ਿਆਦਾ ਅਗਲੀ ਸਵਾਰੀ ਨੇ ਖੜਨਾ।
ਦਵਾਂ ਤੁਹਾਨੂੰ।
ਸਾਡਾ ਬੰਦਾ ਇੱਕ ਆਉਣ ਡਿਆ, ਉਹਨੇ ਕਰ।
ਹਾਂ ਕਾਕਾ, ਕੀ ਨਾਂ ਤੁਹਾਡਾ?
ਸੌਰਵ।
ਕੀ ਨਾਂ ਤੁਹਾਡਾ?
ਸੌਰਵ ਕੁਮਾਰ।
ਸੌਰਵ ਜੀ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਆਈ ਸਰ, ਮੈਂ ਡਿਊਟੀ ਕਰਦਾ ਅੰਮ੍ਰਿਤਸਰ, ਮੈਂ ਬਟਾਲੇ ਆਉਂਦਾ ਪਿਆ ਸੀ।
ਕਿਹੜੀ ਬੱਸ ਸੀ?
ABTC ਵਾਲਿਆਂ ਦੀ।
ਤੇ ਕੀ ਹੋਇਆ ਕੀ?
ਆ ਇੱਥੋਂ ਜਦੋਂ ਕੱਥੂ ਨੰਗਲ ਟੱਪਿਆ, ABTC ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਹੈ ਪੂਰੀ। ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲਾ, ਸਵਾਰੀਆਂ ਨੇ ਵੀ ਕਿਹਾ। ਇਹ ਇਹਨੇ 150 ਚੱਕੀ ਦੀ ਸੀ। ਅਗਲਾ ਜਿਹੜਾ ਉਹ ਸਾਰਾ ਉੱਡਿਆ, ਜਿਹੜੇ ਅਗਲੇ ਹੈਗੇ ਸੀ ਪੰਜ ਛੇ, ਉਹ ਨਹੀਂ ਉੱਠੇ ਹੈਗੇ, ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਸੀ ਉਹ ਬਚ ਗਏ ਨੇ।
ਕਿੰਨੇ ਕੇ ਸਮਝਦੇ ਤੁਸੀਂ ਮਰੇ ਹੋਣਗੇ ਤੇ ਕਿੰਨੇ ਕੇ ਜ਼ਖਮੀ ਹੋਏ ਹੋਣਗੇ?
6-7 ਮਰੇ ਨੇ, ਬਾਕੀ ਸਾਰੇ ਅਗਲੇ ਫਰੰਟ ਵਾਲੀ ਅੱਧੀ ਬੱਸ ਜਿਹੜੀ ਉਹ ਜ਼ਖਮੀ ਹੈ, ਜਿਹੜੇ ਪੰਜਵੇਂ ਛੇਵੇਂ ਤੋਂ ਪਿੱਛੇ ਹੈਗੇ ਸੀ ਉਹ ਬਚ ਗਏ ਨੇ ਸਾਰੇ।
ਕਸੂਰ ਕਿਹਦਾ ਸਮਝਦੇ ਤੁਸੀਂ? ਬੱਸ ਬੈਠੇ ਸੀ, ਕਿਹਦਾ ਕਸੂਰ ਸਮਝਦੇ?
ਬੱਸ ਵਾਲੇ ਦਾ ਜ਼ਿਆਦਾ ਹੈ ਤੇ ਅੰਨੇ ਵਿੱਚੋਂ ਟਰਨ ਕੀਤੀ ਹੈ। 70 ਦਾ ਲਾ ਦਿਓ ਟੈਂਕਰ ਦਾ ਤੇ 30 ਬੱਸ ਦਾ ਲਾ ਲਓ।
ਤੇ ਔਰ ਕੀ ਕਹਿੰਦੇ, ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਉਹ ਵੀ?
ਡਰਾਈਵਰ ਹੁਣ ਉਹਨਾਂ ਨੂੰ ਪਤਾ ਹੈ, ਹੁਣ ਤੇ ਉਹਨਾਂ ਫੜ ਕੇ ਬਾਹਰ ਕੱਢਿਆ ਜੇ।
ਤੁਸੀਂ ਠੀਕ ਜੇ ਬਿਲਕੁਲ?
ਹਾਂ, ਥੋੜੀ ਬਹੁਤੀ ਲੱਗੀ ਸੱਟ, ਬਾਕੀ ਉਹ ਘਰ ਦੇ ਆਂਦੇ ਪਏ।
ਸਰ, ਕੀ ਮਾਮਲਾ ਹੈ ਜੀ ਇੱਥੇ?
ਇਹ ਮਾਮਲਾ ਇਦਾਂ ਹੋਇਆ ਜੀ, ਇੱਕ ਟਿੱਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਹੀ ਇੱਕ ਬੱਸ ਜਿਹੜੀ ਆ ਉਹ ਵੀ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿੱਪਰ ਹੈ, ਟਿੱਪਰ ਵਾਲੇ ਡਰਾਈਵਰ ਨੇ ਅਚਾਨਕ ਜਦੋਂ ਕੱਟ ਲਿਆ, ਯੂ ਟਰਨ ਲਈ, ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹ ਇੱਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਆ ਪੈਸੰਜਰ ਜਿਹੜੇ ਬੱਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ। ਔਰ ਅਸੀਂ ਆ ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ। SHO ਕੱਥੂ ਨੰਗਲ ਨਾਲ ਹੈ, ਨਾਲ ਫੋਰਸ ਹੈ ਆਪਣੀ, ਤੇ ਆਪਾਂ ਵੱਧ ਤੋਂ ਵੱਧ ਜਿੰਨੇ
ਕਿੰਨੇ ਇੰਜਰਡ ਹੋਏ ਲੱਗਦਾ ਤੁਹਾਨੂੰ?
ਇੰਜਰਡ ਜਿੰਨੇ ਵੀ ਪਰਸਨ ਹੋਏ ਆ ਸਾਰਿਆਂ ਨੂੰ ਆਪਾਂ, ਕਿਉਂਕਿ ਹਾਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ, ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵਹੀਕਲਾਂ ਦੇ ਵਿੱਚ ਪਾ ਕੇ ਤੇ ਅੰਮ੍ਰਿਤਸਰ ਇਲਾਜ ਲਈ ਭੇਜਿਆ।
ਸਰ, ਜਿਸ ਤਰ੍ਹਾਂ ਹਮੇਸ਼ਾ ਐਕਸੀਡੈਂਟ ਟਰਾਲਿਆਂ ਨਾਲ ਹੀ ਹੁੰਦੇ ਆ, ਇਸ ਤਰ੍ਹਾਂ ਟਿੱਪਰਾਂ ਨਾਲ ਹੁੰਦੇ ਆ, ਇਸ ਅਗਾਂਹ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ
ਦੇਖੋ ਜੀ, ਇਹ ਜਿਹੜਾ ਜੋ ਵੀ ਹੋਇਆ ਵਾ ਇਹ ਬਹੁਤ ਮਤਲਬ ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਤੋਂ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ, ਜਿਹੜਾ ਟਿੱਪਰ ਦਾ ਜਿਹੜਾ ਡਰਾਈਵਰ ਸੀ।
ਹੈਗੇ ਜੇ ਕਿ ਦਵਾਂ?
ਜ਼ਿਆਦਾ ਅਗਲੀ ਸਵਾਰੀ ਨੇ ਖੜਨਾ।
ਦਵਾਂ ਤੁਹਾਨੂੰ।
ਸਾਡਾ ਬੰਦਾ ਇੱਕ ਆਉਣ ਡਿਆ, ਉਹਨੇ ਕਰ।